ਸਾਨੂੰ ਕਹਿੰਦੇ ਆਪਰੇਸ਼ਨ ਹੋਊਗਾ, ਲੈਟਰਿੰਗ ਵਾਲੇ ਨਾਲੀ ਕੱਢਣੀ ਪਊਗੀ।
ਹੂੰ ਹੂੰ
ਵੀ ਦੋਨੇ ਪਾਸੇ ਜਮਾਂ ਹੁਣ ਖਰਾਬ ਹੋਏ ਪਿਆ ਤੇ ਨਾ ਤਾਂ ਸਿੱਧਾ ਪਈਦਾ ਨਾ ਮੁੱਦਾ ਨਾ ਕਹਿੰਦਾ ਐਂ ਟੇਢਾ ਪੈਣਾ ਬਸ।
ਇਸ ਟਾਈਮ ਅਸੀਂ ਗਿੱਦੜਬਾਹਾ ਦੇ ਵਿੱਚ ਪਹੁੰਚੇ ਹਾਂ। ਇਹ ਜਿਹੜੀ ਜਗ੍ਹਾ ਤੇ ਅਸੀਂ ਪਹੁੰਚੇ ਹਾਂ, ਇਹ ਠੂਠਾ ਢਾਣੀ ਕਹਿੰਦੇ ਇਹਨੂੰ, ਤੇ ਜਿਸ ਦੇ ਵਿੱਚ ਇੱਥੇ ਇੱਕ ਬਹੁਤ ਗਰੀਬ ਪਰਿਵਾਰ ਆ ਜਿਹੜਾ ਘਰ ਦੀ ਤੁਹਾਨੂੰ ਹਾਲਤ ਆ ਉਹ ਤੁਸੀਂ ਦੇਖ ਹੀ ਰਹੇ ਹੋ। ਇਹ ਪਰਿਵਾਰ ਆ ਜਿਹੜਾ, ਇਹ ਭਾਈ ਸਾਹਿਬ ਨੇ ਜਿਹੜੇ, ਤੇ ਇਹਨਾਂ ਦੇ ਜਿਹੜੇ ਪਾਸੇ ਆ ਬਿਲਕੁਲ ਗਲੇ ਪਏ ਆ, ਬਹੁਤ ਬੁਰਾ ਹਾਲ ਆ ਤੇ ਪੈਂਦਾ ਵੀ ਇਹ ਮੁੱਦਾ। ਇਹ ਨਾਲ ਗੱਲਬਾਤ ਕਰਦੇ ਵੀ ਕੀ ਗੱਲ ਬਣੀ, ਕਦੋਂ ਦਾ ਚੱਕਰ ਤੇਰੇ ਨਾਲ। ਹਾਂ ਭਾਈ, ਤੇਰਾ ਕੀ ਨਾਂ?
ਮੇਰਾ ਨਾਮ ਬਾਈ ਅਮਰੀਕ ਸਿੰਘ ਆ।
ਤੇ ਇਹ ਜਗ੍ਹਾ ਦਾ ਨਾਂ ਕੀ ਆਪਣੀ ਦਾ?
ਜਗ੍ਹਾ ਨਾਂ ਬਾਈ ਠੂਠਾ ਢਾਣੀ ਵੱਜਦੀ ਹੈ।
ਤੇ ਕੀ ਚੱਕਰ ਬਣਿਆ ਤੇਰੇ ਨਾਲ?
ਇਹ ਨਾ ਬਾਈ ਜੀ ਨਾ ਕਹਿੰਦਾ ਨਰਮਾ ਚੁਗਣ ਗਏ ਸੀ ਅਸੀਂ ਤੇ ਉਹਦੇ ਨਾਲ ਖਾਰਸ਼ ਹੋਈ ਨਾ ਕਿ ਮੇਰੇ ਖਾਰਸ਼ ਤੋਂ ਬਸ ਮੈਂ ਵੀ ਕਈ ਮਹੀਨੇ ਕੋਲ ਆਇਆ ਨੀਗਾ, ਬਸ ਕੰਮ ਤੇ ਲੱਗੇ ਰਹੇ ਉਵੇਂ ਤੇ ਮੇਰੇ ਰੇਸ਼ਾ ਆਉਣ ਲੱਗ ਗਿਆ ਪਾਸੇ ਚੋਂ।
ਹੂੰ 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 ਹੂੰ
ਅਸੀਂ ਦਵਾਈ ਬੂਟੀ ਵੀ ਬਹੁਤ ਲੈਤੀ ਨਾ ਕਹਿੰਦਾ ਤੇ ਕੋਈ ਸਾਡਾ ਕੋਈ ਹੱਲ ਨਹੀਂ ਹੋਇਆ ਨਾ ਕਹਿੰਦਾ। ਅਸੀਂ ਡਾਕਟਰ ਨਾਲ ਬਹੁਤ ਨਾ ਕਹਿੰਦਾ ਕੇਮਜ ਹਸਪੀਟਲ ਵੀ ਗਏ ਅਸੀਂ।
ਹੂੰ
ਸਾਡਾ ਵੀਹ ਪੱਚੀ ਹਜ਼ਾਰ ਰੁਪਇਆ ਤਾਂ ਉੱਥੇ ਪਹਿਲਾਂ ਉਹਨਾਂ ਨੇ ਲਵਾਤਾ, ਫਿਰ ਸ- ਸਾਨੂੰ ਕਹਿੰਦੇ ਆਪਰੇਸ਼ਨ ਹੋਊਗਾ, ਲੈਟਰਿੰਗ ਵਾਲੇ ਨਾਲੀ ਕੱਢਣੀ ਪਊਗੀ।
ਹੂੰ ਹੂੰ
ਅਸੀਂ ਆਖਿਆ ਜੀ ਸਾਡੇ ਕੋਲ ਇੰਨਾ ਖਰਚਾ ਹੈ ਨਹੀਂਗਾ, ਅਸੀਂ ਫਿਰ ਛੁੱਟੀ ਲੈ ਕੇ ਉੱਥੋਂ ਆ ਗਏ ਸੀਗੇ ਜੀ।
ਹੂੰ
ਤੇ ਹੁਣ ਵੀ ਦੋਨੇ ਪਾਸੇ ਜਮਾਂ ਹੁਣ ਖਰਾਬ ਹੋਏ ਪਿਆ ਤੇ ਨਾ ਤਾਂ ਸਿੱਧਾ ਪਈਦਾ ਨਾ ਮੁੱਦਾ ਨਾ ਕਹਿੰਦਾ ਐਂ ਟੇਢਾ ਪੈਣਾ ਬਸ। ਤੇ
ਤੇ ਕੀ ਕਹਿਣਾ ਚਾਹੁੰਦਾ ਤੂੰ?
ਬਾਈ ਆਪਾਂ ਤੇ ਇਹੀ ਗੱਲ ਕਹਿਣਾ ਚਾਹੁੰਦੇ ਹਾਂ, ਆਪਾਂ ਨੂੰ ਤਾਂ ਕੋਈ ਪੈਸੇ ਧੇਲੇ ਦੀ ਵੀ ਕੋਈ ਚਾਹਣਾ ਹੈ ਨਹੀਂ, ਆਪਣਾ ਤਾਂ ਇਲਾਜ ਹੀ ਹੋ ਜੇ ਬਾਈ, ਇਹੀ ਆਪਣਾ ਤਾਂ ਧੰਨਵਾਦ ਬਸ ਨਾ ਕਿ ਜਿਹੜਾ ਬੰਦਾ ਕੋਈ ਆਪਣਾ ਕੋਈ ਇਲਾਜ ਕਰਾ ਦੇ।
ਹੂੰ
ਮੈਂ
ਪਹਿਲਾਂ ਕੋਈ ਕਿਸੇ ਨਾਲ ਕੋਈ ਗੱਲਬਾਤ ਹੋਈ ਜਾਂ ਲੀਡਰ ਨੇ ਜਾਂ ਕੋਈ ਸਾਥ ਆਂਢ ਗੁਆਂਢ ਨੇ ਸਾਥ ਦਿੱਤਾ ਕੋਈ?
ਨਹੀਂ, ਕਿਹਾ ਸੀ ਅਸੀਂ ਮੈਂਬਰ ਨੂੰ ਵੀ ਨਾ ਕਹਿੰਦਾ ਤੇ ਉਹਨਾਂ ਨੇ ਹੁਣ ਗੱਲ ਨਹੀਂ ਸੁਣਦੇ। ਪਹਿਲਾਂ ਤਾਂ ਬੜੀ ਉਹਨਾਂ ਨੇ ਨਾ ਕਹਿੰਦਾ ਕਿਹਾ ਸੀ ਅਸੀਂ ਕਰਾ ਦਾਂਗੇ ਕਰਾ ਦਾਂਗੇ ਤੇ ਹੁਣ ਕੋਈ ਸਾਡੀ ਗੱਲ ਨਹੀਂ ਸੁਣ ਰਿਹਾ ਜੀ।
ਹੂੰ
ਅਸੀਂ ਦੋ ਤਿੰਨ ਗੇੜੇ ਵੀ ਲਾਏ ਅਸੀਂ।
ਕਿ ਸੰਸਥਾ ਵਾਲੇ ਨਾਲ ਗੱਲ ਹੋਈ, ਜਿਹੜੇ ਬਾਹਰ ਦੇ ਸੰਸਥਾ ਵਾਲੇ ਇਲਾਜ ਕਰਾਉਂਦੇ ਆ?
ਨਹੀਂ ਜੀ, ਕਿਸੇ ਨਾਲ ਨਹੀਂ ਸਾਡੀ ਗੱਲ ਹੋਈ।
ਹਾਂ ਭਾਈ, ਤੁਸੀਂ ਕੀ ਕਹਿਣਾ ਚਾਹੁੰਦੇ? ਕਿੰਨੇ ਬੱਚੇ ਤੁਹਾਡੇ ਭਾਈ?
ਵੀ ਮੇਰੇ ਚਾਰ ਬੱਚੇ ਆ।
ਕੀ ਗੱਲ ਬਣੀ?
ਵੀ ਜੀ ਮੇਰੇ ਘਰ ਵਾਲੇ ਦੇ ਪਾਸੇ ਖਰਾਬ ਹੋਏ ਪਏ ਆ।
ਹੂੰ
ਸਾਡੀ ਇਸ ਵੇਲੇ ਕੋਈ ਵੀ ਮਦਦ ਨਹੀਂ ਕਰਦਾ, ਸਾਰੇ ਭੈਣ ਭਰਾ ਸਾਰੇ ਸਾਥ ਛੱਡ ਗਏ ਸਾਡਾ।
ਹੂੰ
ਤੇ ਬਸ ਅਸੀਂ ਇਹੀ ਚਾਹੁੰਦੇ ਆ ਵੀ ਇਹਦਾ ਇਲਾਜ ਕਰਾ ਦਿਓ, ਸਾਡੇ ਘਰੇ ਦਾ ਆਟਾ ਵੀ ਹੈ ਨਹੀਂ ਇਸ ਟਾਈਮ।
ਤੇ ਫਿਰ ਇਸ ਟਾਈਮ ਤੁਸੀਂ ਕਿਵੇਂ ਸਾਰ ਰਹੇ ਜਿਹੜਾ ਇਹਦਾ ਤਾਂ ਬਹੁਤ ਬੁਰਾ ਹਾਲ ਹੈ।
ਮੈਂ ਤਾਂ ਵੀਰੇ ਜੀ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ।
ਹੂੰ
ਆ ਜਵਾਕ ਨੂੰ ਛੱਡ ਕੇ ਜਾਂਦੀ ਛੋਟੇ ਜਿਹੇ ਨੂੰ, ਫਿਰ ਕੰਮ ਕਰਕੇ ਆਉਣੀ ਲੋਕਾਂ ਦੇ ਘਰੇ, ਫਿਰ ਅਸੀਂ ਟਾਈਮ ਪਾਸ ਕਰਦੇ ਹਾਂ।
ਕਿੰਨੇ ਬੱਚੇ ਆ ਤੁਹਾਡੇ?
ਮੇਰੇ ਚਾਰ ਬੱਚੇ ਆ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਵੀਰੇ ਇਹੀ ਕਹਿਣਾ ਚਾਹੁੰਦੀ ਆ ਵੀ ਬਸ ਮੇਰੇ ਘਰ ਵਾਲੇ ਦਾ ਇਲਾਜ ਕਰਾ ਦਿਓ ਤੇ ਸਾਡੀ ਜਿੰਨੀ ਵੀ ਮਦਦ ਹੁੰਦੀ ਉਨੀ ਮਦਦ ਕਰ ਦਿਓ।
ਤੇ ਮੋਬਾਈਲ ਨੰਬਰ ਕਿੰਨਾ ਆਪਣਾ?
ਨੱਬੇ ਪੰਜ ਸੌ ਇਕਾਹਠ ਚਾਲੀ ਸੱਤ ਸੌ ਚੌਦਾਂ।
ਦੁਬਾਰਾ ਫਿਰ ਦੱਸ।
ਨੱਬੇ ਪੰਜ ਸੌ ਇਕਾਹਠ ਚਾਲੀ ਸੱਤ ਸੌ ਚੌਦਾਂ।
ਹਾਂਜੀ, ਬਾਹਰ ਦੇ ਵੀਰਾਂ ਨੂੰ ਵੀ ਬੇਨਤੀ ਆ, ਕੋਈ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕਰਨੀ ਚਾਹੁੰਦਾ, ਮਦਦ ਵੱਧ ਤੋਂ ਵੱਧ ਕੀਤੀ ਜਾਵੇ। ਤੇ ਇਹਨਾਂ ਦਾ ਆਪਾਂ ਖਾਤਾ ਨੰਬਰ ਵੀ ਦਿੰਨੇ ਆ, ਜਿਹੜਾ ਮੋਬਾਈਲ ਨੰਬਰ ਉਹ ਇਹਨਾਂ ਨੇ ਦੱਸ ਹੀ ਦਿੱਤਾ, ਮੋਬਾਈਲ ਨੰਬਰ ਵੀ ਆਪਾਂ ਬਾਅਦ ਚ ਇਹਦਾ ਵੀਡੀਓ ਤੇ ਪਾ ਦਿਆਂਗੇ। ਤੇ ਬਹੁਤ ਗਰੀਬ ਪਰਿਵਾਰਾਂ ਦੀ ਮਦਦ, ਇਹਦਾ ਆਪਣਾ ਵੀ ਫਰਜ਼ ਬਣਦਾ ਕਿ ਇਹਨਾਂ ਦੀ ਮਦਦ ਕਰੀਏ। ਇਹਦਾ ਬਹੁਤ ਬੁਰਾ ਹਾਲ ਆ, ਜਿਹੜਾ ਬੰਦਾ ਇਹ ਇਹ ਮੂਧਾ ਪੈਂਦਾ, ਪਾਸੇ ਗਲੇ ਪਏ ਇਹਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।